ਦੋਸਤੋ, ਇਸ ਭੈਣ ਦੀ ਆਵਾਜ਼ ਸੁਣ ਕੇ ਤੁਸੀਂ ਵੀ ਮੱਲੋ ਮੱਲੀ ਮਜਬੂਰ ਹੋ ਜਾਓਗੇ ਵੀਡੀਓ ਨੂੰ ਲਾਈਕ ਕਰਨ ਵਾਸਤੇ ਤੇ ਸ਼ੇਅਰ ਕਰਨ ਵਾਸਤੇ। ਗੱਲ ਮੈਂ ਦਾਅਵੇ ਨਾਲ ਕਹਿਣਾ, ਕਿਉਂਕਿ ਆਵਾਜ਼ ਇੰਨੀ ਕੁ ਜ਼ਿਆਦਾ ਸੁਰੀਲੀ ਤੇ ਮਿੱਠੀ ਹੈ ਵੀ ਸੁਣ ਕੇ ਤੁਹਾਨੂੰ ਵੀ ਜ਼ਰੂਰ ਪਸੰਦ ਆਊਗੀ। ਤੇ ਆਪਾਂ ਕਮੈਂਟ ਕਰਕੇ ਇਸ ਕੁੜੀ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਨੀ ਹੈ। ਹੋਰ ਚੀਜ਼ਾਂ ਆਪਾਂ ਬੜੀਆਂ ਸ਼ੇਅਰ ਕਰਦੇ, ਇਦਾਂ ਦੀਆਂ ਚੀਜ਼ਾਂ ਵੀ ਸ਼ੇਅਰ ਕਰਿਆ ਕਰੋ। ਅਤੇ ਦੇਖੋ ਤੁਸੀਂ ਕਿੰਨੀ ਹੀ ਸੁਰੀਲੀ, ਮਿੱਠੀ, ਕੰਨਾਂ ਵਿੱਚ ਰਸ ਘੋਲਣ ਵਾਲੀ ਆਵਾਜ਼ ਹੈ। ਇਹ ਗਰੀਬ ਭੈਣ ਨੂੰ ਆਪਾਂ ਉੱਚੇ ਲੈਵਲ ਤੱਕ ਲੈ ਕੇ ਜਾਣਾ, ਇਹਦੀ ਆਵਾਜ਼ ਨੂੰ, ਇਹਦੇ ਟੈਲੈਂਟ ਨੂੰ, ਅਤੇ ਉਹ ਫੇਰ ਹੀ ਜਾ ਸਕਦੀ ਜੇਕਰ ਤੁਹਾਡਾ ਸਾਥ ਮਿਲੂਗਾ, ਤੁਹਾਡੀ ਸਪੋਰਟ ਮਿਲੂਗੀ, ਕਿਉਂਕਿ ਤੁਸੀਂ ਦਰਸ਼ਕ ਰੱਬ ਦਾ ਰੂਪ ਹੁੰਦੇ ਹੋ। ਜੇਕਰ ਤੁਸੀਂ ਸ਼ੇਅਰ ਕਰ ਦੋਗੇ ਤਾਂ ਕੀ ਪਤਾ ਇਸ ਭੈਣ ਦੀ ਜ਼ਿੰਦਗੀ ਬਦਲ ਜੇ। ਸੋ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਿਓ। ਸੁਣੋ ਤੁਸੀਂ ਪੂਰੀ ਵੀਡੀਓ।
ਤੁਹਾਡੇ ਸਾਹਮਣੇ ਚੰਦ ਲਾਈਨਾਂ ਪੇਸ਼ ਕਰਨ ਜਾ ਰਹੀ, ਮੈਨੂੰ ਉਮੀਦ ਹੈ ਕਿ ਤੁਹਾਨੂੰ ਪਸੰਦ ਆਉਣਗੇ। Ambran te chaad Sadi hathi Dor chadhenga, ਉਹ ਪਤਾ ਨਹੀਂ ਸੀ ਸਾਡੇ ਨਾਲ ਹੋਏ ਇੰਜ ਵੈਰ ਕੱਢੇਗਾ। ਮੰਨਿਆ ਕਿ ਸਾਡੇ ਕੋਲ, ਮੰਨਿਆ ਕਿ ਸਾਡੇ ਕੋਲ, ਹੋਏ ਮੰਨਿਆ ਕਿ ਸਾਡੇ ਕੋਲ ਕੋਈ ਵੀ ਰਸੀਦ ਨਹੀਂ ਸੀ। ਹੋਏ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। Tere kolon Yaara Sanu eho ji umeed nahi Si. Tere kolon Yaara Sanu eho ਜਿਹੀ ਉਮੀਦ ਨਹੀਂ ਸੀ। ਤੇਰੇ ਨਾਲੋਂ ਵੱਧ ਸਾਡੇ ਕੋਈ ਵੀ ਕਰੀਬ ਨਹੀਂ ਸੀ। Tere kolon Yaara Sanu eho ਜਿਹੀ ਉਮੀਦ ਨਹੀਂ ਸੀ। ਹੋ ਯਾਰਾ ਵੇ ਯਾਰਾ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।